ਦੂਜੇ ਲਾਈਵ ਦੇਖੀ, ਤੇਰਾ ਆ ਗਈ ਨੋਟੀਫਿਕੇਸ਼ਨ? ਹਾਂਜੀ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਦੇਖੀ ਮਾੜੀ ਜਿਹੀ ਆਉਂਦੀ ਨੋਟੀਫਿਕੇਸ਼ਨ?
ਰੇਂਜ ਘੱਟ ਆ।
ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਕਿਰਪਾ ਵਾਹਿਗੁਰੂ ਦੀ ਤੁਹਾਡੇ ਤੇ। ਜੇ ਕਿਰਪਾ ਦਾ ਵੀਰ ਬਣ ਕੇ ਲਾਈਵ ਆਪਣਾ ਚੱਲਦਾ ਚੱਲਦਾ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਜਿਨ੍ਹਾਂ ਦੇ ਘਰੇ ਵਾਹਿਗੁਰੂ ਨੇ ਮਿਹਰਾਂ ਕਰੀਆਂ ਹੋਈਆਂ ਨੇ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਬੱਕਰਾ ਮੰਡੀ, ਪਿੰਡ ਤੁੰਗਵਾਲੀ, ਜ਼ਿਲ੍ਹਾ ਬਠਿੰਡਾ। ਠੀਕ ਹੈ ਜੀ। ਕੀ ਕੀ ਡਿਮਾਂਡ ਹੈ, ਕੀ ਕੀ ਰੇਟ ਨੇ, ਕੀ ਕੀ ਹਾਈਟ 'ਚ ਨੇ, ਤੁਹਾਨੂੰ ਵੀਡੀਓ ਵੀ ਹਾਈਟ 'ਚ ਦਿਖਾਵਾਂਗੇ ਤੇ ਲਾਈਵ 'ਚ ਵੀ ਦਿਖਾਵਾਂਗੇ। ਵੀਡੀਓ ਕਲੀਅਰ ਆਉਂਦੀ ਹੈ?
ਹਾਂ।
ਪਹਿਲਾਂ ਜੁੜ ਜਾਓ ਸਾਰੇ ਵੀਰ ਬਣ ਕੇ। ਹੁਣ ਦੇਖ, ਹੁਣ ਆਉਂਦੀ ਹੈ ਆਵਾਜ਼, ਆਉਂਦੀ ਹੈ? ਹੁਣ ਦੇਖ, ਹੁਣ ਆਉਂਦੀ ਹੈ? ਪ੍ਰੋਬਲਮ ਵਾਲੀ ਆ। ਹਾਂਜੀ, ਮਾੜਾ ਦੱਸੀ ਜਾਓ ਕਰਾਂ ਵੀਰ ਬਣ ਕੇ ਵੀ ਵੀਡੀਓ।
ਠੀਕ ਆ।
ਆਵਾਜ਼ ਹੁਣ ਆਉਣ ਲੱਗ ਗਈ ਨਾ?
ਆਵਾਜ਼ ਆਈ ਜਾਂਦੀ ਆ ਓਏ? ਹੈਂ? ਅੱਛਾ। ਮੈਨੂੰ ਲੱਗਦਾ ਵੀਰੇ, ਲਾਈਵ ਮੇਰਾ ਮਿਊਟ ਸੀਗਾ ਯਾਰ, ਮਾੜਾ ਜਿਹਾ ਦੁਬਾਰਾ ਦੱਸਿਓ। ਆਵਾਜ਼ ਕਲੀਅਰ ਆਈ ਜਾਂਦੀ ਹੈ, ਵੀਡੀਓ ਕਲੀਅਰ ਆਈ ਜਾਂਦੀ ਹੈ, ਦੱਸੀ ਜਾਇਓ ਕਰਾਂ ਵੀਰ ਬਣ ਕੇ, ਤੁਹਾਡੇ ਦੱਸਣ ਨਾਲ ਹੀ ਆ। ਠੀਕ ਹੈ ਜੀ। ਨੰਬਰ ਤੁਹਾਨੂੰ ਦੱਸਤੇ, ਆਪਾਂ ਨੰਬਰ ਕਿਸੇ ਦਾ ਨਹੀਂ ਦੇਣਾ। ਊਂ ਡਿਮਾਂਡ ਤੁਹਾਨੂੰ ਦੱਸ ਦਾਂਗੇ, ਨਗ ਤੁਹਾਨੂੰ ਦਿਖਾ ਦਾਂਗੇ, ਪਿੰਡ ਦੱਸ ਦਾਂਗੇ, ਵੀ ਨੰਬਰ ਨਹੀਂ ਆਪਾਂ ਦਿਖਾ ਸਕਦੇ, ਮਤਲਬ ਮੰਡੀ ਦੀ ਰੈਪੂਟੇਸ਼ਨ ਖਰਾਬ ਹੁੰਦੀ ਆ। ਮੰਡੀ ਵਾਲਾ ਚਾਹੇ ਆਪਾਂ ਨੂੰ ਕੁਝ ਵੀ ਨਹੀਂ ਕਹਿੰਦਾ, ਉਹ ਨਾ ਹੀ ਆਪਾਂ ਨੂੰ ਕਹਿੰਦੇ ਨੇ ਵਿਚਾਰੇ, ਨਾ ਹੀ ਆਪਾਂ ਨੂੰ ਅਜੇ ਤੱਕ ਉਹਨਾਂ ਨੇ ਕਿਹਾ, ਕਿਸੇ ਵੀ ਮੰਡੀ ਵਾਲੇ ਨੇ ਨਹੀਂ ਕਿਹਾ। ਪਰ ਜੇ ਲੋਕ ਆਪਾਂ ਤਾਂ ਵੀਡੀਓ ਪਾਈ ਵੀ ਨਹੀਂ ਸੀ ਉਹ, ਜਿਹੜੀ ਬੰਦੇ ਨੇ ਮੈਨੂੰ ਵੀਡੀਓ ਦੇ ਪਾਈ ਸੀ, ਠੀਕ ਹੈ ਜੀ, ਪਰ ਤੁਹਾਨੂੰ ਦੱਸ ਰਿਹਾ। ਜਿਹਦਾ ਮੰਨ ਕੇ ਚੱਲੋ ਵੀ ਧੰਦਾ। ਬਾਕੀ ਜੁੜ ਜਾਓ ਵੀਰ ਬਣ ਕੇ, ਮਾੜਾ ਕਮੈਂਟ ਕਰਕੇ ਦੱਸੀ ਜਾਓ ਵੀ ਆਵਾਜ਼ ਵੀਡੀਓ ਕਲੀਅਰ ਆਈ ਜਾਂਦੀ ਹੈ ਕਿ ਨਹੀਂ ਆਉਂਦੀ। ਵੀਰ ਬਣ ਕੇ ਜਿੰਨੇ ਤੁਸੀਂ ਜੁੜੋਗੇ, ਠੀਕ ਹੈ ਜੀ, ਇਕੱਲਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ, ਇਹ ਤੁਹਾਨੂੰ ਵੀ ਪਤਾ। ਤੁਹਾਡੇ ਜੁੜਨ ਨਾਲ ਹੀ ਸਾਡਾ ਕੁਛ ਬਣਨਾ। ਬੱਕਰਾ ਮੰਡੀ ਤੁੰਗਵਾਲੀ। ਟੱਕਰ ਗਿਆ ਮੈਨੂੰ, ਮੈਨੂੰ ਕਹਿੰਦਾ ਸੀ ਵੀ ਫੋਨ ਕਰਕੇ ਧੰਦਾ ਖਰਾਬ ਹੋ ਗਿਆ, ਪਰ ਆਪਾਂ ਨਾਂ ਨਹੀਂ ਕਿਸੇ ਲੈਣਾ। ਚਲੋ ਉਹਨੇ ਕਹਿਣ ਵਾਲੇ ਨੇ ਕਹਿਤਾ ਹਨਾ, ਆਪਾਂ ਸੁਣਨ ਵਾਲੇ ਨੇ ਸੁਣ ਲਿਆ।
ਪਰ ਕਹਿਣਾ ਨਹੀਂ ਹੈਗਾ ਆਪਾਂ, ਮੰਨ ਕੇ ਚੱਲੋ ਵੀ ਨੰਬਰ ਨਹੀਂ ਦੇਣਾ, ਖਾਸ ਗੱਲ ਇਹੀ ਹੈ ਯਾਰ। ਆਪਾਂ ਸਭ ਦਾ ਹਮਾਇਤ ਕਰਨੀ ਸਭ ਦੀ, ਯਾਨੀ ਵੀਡੀਓ ਪਾਉਣ ਕਰਕੇ ਧੰਦਾ ਨਾ ਖਰਾਬ ਹੋਵੇ, ਆਪਾਂ ਉਹ ਚੀਜ਼ ਕਰਨੀ ਹੈ ਹਨਾ। ਹੁਣ ਦੱਸਦੇ ਆ, ਪਹਿਲਾਂ ਤਾਂ ਰੱਜੀ ਰੂਹ ਵਾਲੇ ਬੰਦੇ ਨਾਲ ਗੱਲਬਾਤ ਕਰਾਂਗੇ, ਜਿਹੜਾ ਕੋਈ ਰੱਜੀ ਵਾਲਾ ਹੋਇਆ, ਫੇਰ ਸਵਾਦ ਆਉਂਦਾ ਲਾਈਵ ਆਉਣ ਦਾ। ਸਾਰਾ ਕੁਝ ਦੱਸੀ ਜਾਓ ਵੀਰ ਬਣ ਕੇ, ਤੁਹਾਡੇ ਦੱਸਣ ਵਾਲੀ ਆ ਯਾਰ। ਠੀਕ ਹੈ ਜੀ। ਆਪਣਾ ਹੈ ਤਪੇ ਤੋਂ, ਠੀਕ ਆ। ਕਿੰਨੇ ਨਗ ਲੈ ਕੇ ਅੱਜ ਹੈ? ਅੱਛਾ, ਠੀਕ ਆ। ਚਾਰ। ਬਾਈ ਕਹਿੰਦਾ ਤਪ ਤੋਂ ਆਏ ਆ, ਬਾਕੀ ਤੇ ਗਾਹਕ ਆਉਂਦਾ ਬਹੁਤ ਦੂਰ ਤੱਕ। ਲਾਈਵ ਦੱਸੀ ਜਾਓ ਵੀਰ ਬਣ ਕੇ, ਸਹੀ ਚੱਲਦਾ ਕਿ ਨਹੀਂ ਚੱਲਦਾ, ਫਿਰ ਆਪਾਂ ਬੰਦ ਕਰ ਦਾਂਗੇ, ਕੋਈ ਐਡੀ ਆਪਾਂ ਨੂੰ ਉਹ ਵੀ ਹੈ ਨਹੀਂ। ਤੁਹਾਡੇ ਦੱਸਣ ਨਾਲ ਹੀ ਆ। ਅੱਜ ਕੋਈ ਠੰਡ ਆ, ਬਸ ਇੰਨਾ ਕੁ ਫਰਕ ਆ। ਕਿਹੜਾ ਪਿੰਡ ਆ ਬਾਈ ਆਪਣਾ? ਕਲਿਆਣ ਸੁੱਖਾ। ਆਪਣੇ ਨਾਗ ਕਿੰਨੇ ਨਗ ਲੈ ਕੇ ਆਏ ਅੱਜ? 15, 16। ਉਹਦੀ ਕੀ ਹਾਈਟ ਆ ਬੱਕਰੀ ਦੀ? ਆ ਖੜੀ। ਹਾਂ, ਮਾਰਾਂ ਇੰਚੀ ਟੇਪ। ਲੈ ਵੀ ਤੁਹਾਨੂੰ ਇੰਚੀ ਟੇਪ ਮਾਰ ਕੇ ਦਿਖਾ ਦੇਣਾ ਵੀ ਕੀ ਕੀ ਹਾਈਟ 'ਚ ਬੱਕਰੀਆਂ ਆਈਆਂ ਨੇ। ਲਾਈਂ ਬਾਈ ਇੰਚੀ ਟੇਪ। ਦੰਦਾਂ ਦੀ ਪੂਰੀ। ਡਿਮਾਂਡ ਕੀ ਇਹਦੀ?
ਇਹ 32 ਆ।
32,000। ਠੀਕ ਹੈ। ਨੰਬਰ ਕਰਕੇ ਨਹੀਂ ਬੋਲਦਾ, ਆਪਾਂ ਨੂੰ ਕਹਿੰਦਾ ਤਾਂ ਕੋਈ ਨਹੀਂ ਕੁਛ, ਹਾਲੇ ਤੱਕ ਉਹਨਾਂ ਮੰਡੀ ਵਾਲੇ ਨੇ ਆਖਿਆ ਤੁਸੀਂ ਨੰਬਰ। ਇਹਦੇ ਮਤਲਬ ਐ ਹੋ ਜਾਂਦਾ ਵੀ ਯਾਰ ਮੰਡੀ ਦੀ ਰੈਪੂਟੇਸ਼ਨ ਹੀ ਖਰਾਬ ਹੋ ਜਾਂਦੀ।
ਮੰਡੀ ਤੋਂ ਬਾਹਰ ਪਸ਼ੂ ਵਿਕਣ ਲੱਗ ਗਏ।
ਬਾਹਰ ਵਿਕਣ ਲੱਗ ਜਾਂਦੇ ਨੇ, ਵੀ ਆਪਾਂ ਮੰਡੀ ਨਹੀਂ ਖਰਾਬ ਕਰਨੀ ਜਾਣੀ। ਹਾਂ, ਇਹ ਚੀਜ਼ ਉਹ ਵੀਡੀਓ ਕਿਸੇ ਹੋਰ ਬੰਦੇ ਦੀ ਪਾਈ ਸੀ, ਚੁੱਪ ਜੇ ਕਰਨਾ ਪਿਆ ਵੀ ਚੱਲ ਆਪਾਂ ਨੰਬਰ ਪਾਉਣਾ ਨਹੀਂ, ਉਹ ਨਗਾਂ ਵਾਲੇ ਨੂੰ ਦਿਖਾ ਦਿੰਦੇ ਆ। ਕਿਹੜਾ ਪਿੰਡ ਦੱਸਿਆ ਜੀ ਤੈਂ? ਸੁੱਖ?
ਕਲਿਆਣ ਸੁੱਖਾ।
ਕਲਿਆਣ ਸੁੱਖਾ। ਇਹ ਕਿੱਥੇ ਰਹਿੰਦਾ?
ਇਹ ਹੈਗਾ ਭੁੱਚੋ ਤੋਂ ਭਗਤਾ ਰੋਡ ਤੇ।
ਠੀਕ ਆ, ਭੁੱਚੋ ਤੋਂ ਭਗਤਾ ਰੋਡ ਤੇ। ਆ ਵੀ ਆਪਣੀ ਹੈ। ਇਹ ਕੈ ਦੰਦਾਂ ਚ?
ਦੰਦਾਂ ਦੀ ਪੂਰੀ ਆ ਵੀ, ਬੱਕਰੀ ਖਾਲੀ।
ਠੀਕ ਆ, ਊਂ ਖਾਲੀ ਆ। ਹਾਈਟ ਇਹਦੀ ਕਿੰਨੀ ਕੁ? ਇਹਦੀ ਵੀ ਉਨੀ ਕੁ ਹੋਣਾ।
ਇਹ ਵੀ ਖਾਲੀ ਆ।
ਚੱਲ, ਇੰਨਾ ਹੀ ਬਹੁਤ ਜਿਹੜਾ ਨਾਂ ਲੈ ਲਿਆ।
ਲੰਬੀ ਬਹੁਤ, ਦੋ ਪੱਠੀਆਂ
ਇਹ ਹੈਡ ਦੇਖਾ ਕਿੰਨੀ ਆ, ਦਿਖਾਉਣਾ ਕਿੰਨੀ ਆ। ਚੱਲੀ ਜਾਂਦਾ ਮਗਰ 7.5 ਆਉਂਦੀ ਆ। ਲੈਂਥ ਕਿੰਨੀ ਕੁ ਲਾਈ ਮਾੜੀ ਜੀ ਮਗਰ 55, 55 ਤਾਂ ਠੀਕ ਆ। ਚਲੋ ਲੈ ਵੀ ਲੈਂਥ ਵੀ ਤੁਸੀਂ
ਆ ਦੋ
ਇਹਦੀਆਂ ਨੇ ਚਿੱਟੀਆਂ। ਇਹਦੀ ਡਿਮਾਂਡ ਠੀਕ ਆ। ਕੱਲੀ ਦਾ?
ਹੈਂ?
ਕੱਲੀ ਦਾ?
ਇਹਦੇ ਮਗਰ ਛੋਟੀਆਂ ਚਿੱਟੀਆਂ ਨੇ।
ਠੀਕ ਆ, ਠੀਕ ਆ। ਇਹ ਕਹਿ ਦਿੰਦਾ?
ਦੰਦਾਂ ਦੀ ਪੂਰੀ ਆ।
ਇਹ ਵੀ ਪੂਰੀ ਹੈ?
ਨਵੇਂ ਅੱਠ ਦੰਦ।
ਠੀਕ ਆ। ਬਹੁਤ ਬਹੁਤ ਮਿਹਰਬਾਨੀ ਵੀਰੇ।
ਜੀ ਆਇਆਂ ਨੂੰ ਬਾਈ।
ਦੇ ਲਈ ਤੇਰੇ ਵਰਗੇ ਬੰਦੇ ਮਿਲਦੇ ਰਹਿਣ, ਫਿਰ ਨਜ਼ਾਰਾ ਆਉਂਦਾ। ਹੋਰ ਨੂੰ ਜਮਗਾ ਲੈਂਦਾ, ਫਿਰ ਸਾਡਾ ਵੀ ਮਨ ਜਾ ਬੁੱਝ ਜਾਂਦਾ ਯਾਰ ਵੀ ਕੀ ਛੱਡ ਖੜਾ। ਵਧੀਆ ਮਿਲਿਆ ਸੀ ਉਹ ਦਿਨ, ਬੜਾ ਵਧੀਆ ਚੜਿਆ ਹੋਇਆ ਅੱਜ। ਬਾਈ ਨੇ ਰੂਹ ਖੁਸ਼ ਕਰਤੀ ਕਿਰਨ। ਬਾਈ, ਕਿਹੜਾ ਪਿੰਡ ਆਪਣਾ ਹੈ?
ਲਹਿਰਾ ਬੇਗਾ ਜੀ।
ਲਹਿਰਾ ਬੇਗਾ। ਇਹ ਕਿੱਥੇ ਰਹਿੰਦਾ?
ਆ ਭੁੱਚੋ ਮੰਡੀ ਕੋਲ ਜੀ।
ਭੁੱਚੋ ਮੰਡੀ ਕੋਲ ਹੀ ਆ, ਠੀਕ ਆ। ਕਿੰਨੇ ਨਗ ਲੈ ਕੇ ਆਏ ਅੱਜ?
ਲੈ ਕੇ 16 ਨਗ ਲੈ ਕੇ ਆਏ।
16। ਪੱਠਾਂ ਵੀ ਹੈਗੀਆਂ ਨੇ ਵਿੱਚ। ਹੁਣ ਮੈਂ ਵਾਰੀ ਵਾਰੀ ਕਹਿਣਾ, ਨੰਬਰ ਕਿਸੇ ਦਾ ਲੈਂਥ ਦਾ ਲੰਮਾ ਕੋਲ ਜਮਾ ਪਰੌਂਠਿਆਂ ਵਰਗੇ ਨੇ। ਠੀਕ ਹੈ ਜੀ, ਦੱਸੀ ਜਾਓ ਵੀਰ ਬਣ ਕੇ, ਆਵਾਜ਼ ਵੂਜ ਤੁਹਾਡੇ ਦੱਸਣ ਨਾਲ ਹੀ ਸਾਡਾ ਬਣਨਾ। ਲੈ ਵੀ ਦੋ ਬਾਈ ਮਿਲੇ ਨੇ, ਦੋਨਾਂ ਬਾਈਆਂ ਨੇ ਚਿੱਤ ਖੁਸ਼ ਬੋਲ ਕੇ ਹਨਾ। ਔਖੇ ਔਖੇ ਸਾਰੋ ਗਾਹਾਂ ਨੂੰ ਸਟ੍ਰੀਮਰ ਲਾਵਾਂਗੇ ਯਾਰ, ਉਹ ਤੇ ਆਵਾਜ਼ ਬਾਹਲੀ ਕਲੀਅਰ ਆਉਂਦੀ ਆ। ਕਿਹੜਾ ਪਿੰਡ ਆ ਬਾਈ ਆਪਣਾ?
ਬਾਂਡੀ।
ਹੈ?
ਬਾਂਡੀ, ਬਾਂਡੀ।
ਬਾਂਡੀ। ਇਹ ਕਿੱਥੇ ਰਹਿੰਦਾ?
ਡੱਬਵਾਲੀ ਕੋਲ।
ਡੱਬਵਾਲੀ ਕੋਲ ਬਾਂਡੀ। ਕਿੰਨੇ ਜਾਨਵਰ ਲੈ ਕੇ ਆਏ ਅੱਜ?
ਸੱਤ ਜੀ।
ਸੱਤ। ਪੱਠਾਂ ਹੀ ਨੇ ਸਾਰੀਆਂ?
ਦੋ ਬੱਕਰੇ।
ਦੋ ਬੱਕਰੇ। ਬੱਕਰਾ ਕਿੱਥੇ ਆ? ਆਹ।
ਠੀਕ ਆ। ਨੰਬਰ ਬਾਈ ਤੁਹਾਨੂੰ ਆਪਾਂ ਇਹਦਾ ਵੀ ਨਹੀਂ ਬੋਲਣਾ ਬਾਈ ਦਾ, ਤੁਹਾਨੂੰ ਜਾਨਵਰ ਦਿਖਾ ਦਾਂਗੇ। ਵਾਰੀ ਵਾਰੀ ਕਹਿਣਾ ਮੈਂ ਵੀ ਨੰਬਰ ਬੋਲਣ ਨਾਲ ਰੈਕੋਟੇਸ਼ਨ ਖਰਾਬ ਹੁੰਦੀ ਹੈ ਯਾਰ ਮੰਡੀ ਦੀ, ਹਨਾ। ਆਪਾਂ ਨੂੰ ਨਾ ਹਲੇ ਤੱਕ ਵਿਚਾਰਿਆਂ ਨੇ ਕੁਛ ਆਖਿਆ ਨਹੀਂ, ਮੰਡੀ ਵਾਲਿਆਂ ਨੂੰ ਤਾਂ ਨਹੀਂ ਕੁਛ ਬੋਲੇ, ਪਰ ਆਪਾਂ ਆਪਦੇ ਕੋਲੋਂ ਨੰਬਰ ਨਹੀਂ ਪਾਉਣਾ। ਉਹ ਨੰਬਰ ਪਾਉਣਾ ਫਿਰ ਅਗਲਾ ਬਾਹਰੋਂ ਜਾਨਵਰ ਖਰੀਦ ਲੈਂਦਾ, ਮੰਡੀ ਵਾਲਿਆਂ ਦਾ ਲਾਸ ਹੁੰਦਾ ਯਾਰ, ਕੰਮ ਧੰਦਾ ਖਰਾਬ ਹੋ ਜਾਂਦਾ। ਹਰੇਕ ਹੀ ਆਪਦੇ ਜਵਾਕਾਂ ਵਾਸਤੇ ਬੈਠਾ। ਲਾਈਵ ਆਵਾਜ਼ ਸਾਰਾ ਕੁਝ ਦੱਸੀ ਜਾਵੇ ਵੀ ਕਲੀਅਰ ਆਉਂਦਾ। ਪਿਛਲੀ ਮੰਡੀ ਸਾਥੋਂ ਆਇਆ ਨਹੀਂ ਗਿਆ, ਉਹ ਥੋੜੀ ਦਿੱਕਤ ਲੱਗ ਗਈ, ਐਤਕੀ ਆਉਣਾ ਪੈ ਗਿਆ। ਬਸ ਤੁਹਾਨੂੰ ਇੱਕ ਗਰਨੇਡ ਦਿਖਾ ਦਿੰਦੇ ਹਾਂ, ਅਪਾਚੀ। ਦੇਖਣ ਨੂੰ ਬੜਾ ਸੋਹਣਾ ਲੱਗਦਾ ਝੋਟਾ। ਕਿਹੜਾ ਪਿੰਡ ਆ ਬਈ ਆਪਣਾ? ਮਲਕਾਣਾ। ਆਪਣਾ ਹੀ ਆ। ਕੀ ਡਿਮਾਂਡ ਕਰਦੇ ਸੀ? ਠੀਕ ਆ। ਕਹਿ ਦਿੰਦਾ ਚਾਹੇ ਲੈ ਸਿੰਘ ਦੱਸਿਓ ਕਰਾ ਹੈਗੇ ਨੇ ਮੋਟਰਸਾਈਕਲ ਨਾਲ ਜਿਹੜਾ ਅਪਾਚੀ ਜਾਂਦਾ ਹੈ, ਮਾਰੋ ਚੱਕਵਾਂ ਜਿਹਾ ਉੱਚਾ ਜਿਹਾ ਹੁੰਦਾ। ਇਹ ਉਹ ਚੀਜ਼ ਆ ਜਿਹਨੂੰ ਕਹਿੰਦੇ ਨੇ ਬਰਬਰੀ। ਬਸ ਯਾਰ ਆਵਾਜ਼ ਦੱਸ ਦੋ ਵੀਰ ਬਣ ਕੇ, ਹਾਂ ਵੀਡੀਓ ਦੱਸ ਦੋ ਵੀ ਸਾਫ਼ ਕਲੀਅਰ ਆਈ ਜਾਂਦੀ। ਤਾਂ ਯਾਰ ਜੁੜ ਜੋ ਯਾਰ ਵੀਰ ਬਣ ਕੇ। ਹੋਰ ਦਿਖਾਉਣਾ ਹਾਂ ਅਪਾਚੀ ਜਿਹਨੂੰ ਕਹਿੰਦੇ ਨੇ ਅਪਾਚੀ, ਅਪਾਚੀ ਮੋਟਰਸਾਈਕਲ ਆ ਖੜਾ ਇੱਕ। ਬੱਕਰਾ ਕਿ ਬੱਕਰੀ ਹੈ?
ਬੱਕਰਾ।
ਬੱਕਰਾ। ਕਿਹੜਾ ਪਿੰਡ ਆਪਣਾ ਹੈ?
ਕੰਡਾ ਕੱਢ ਤਰਾਜ ਵਾਲਾ।
ਤਰਾਜ ਵਾਲਾ।
ਤਰਾਜ ਵਾਲਾ ਕੰਡਾ ਕੱਢ।
ਕੰਡਾ ਕੱਢ ਤਰਾਜ ਵਾਲਾ। ਪੂਰੀ ਗੱਲ ਵਾ।
ਕਿਵੇਂ ਕਿਵੇਂ?
ਨਹੀਂ, ਕੰਮ ਸੀਗਾ ਬਾਈ।
ਨਹੀਂ, ਮੈਂ ਉਹ ਸੀ, ਮੈਂ ਕੰਡਾ ਕੱਢ ਤਰਾਜ ਵਾਲੀ ਆਖਿਆ ਤੈਂ? ਤਰਾਜ ਵਾਲਾ। ਲੈ ਵੀ ਕੰਡਾ ਕੱਢ ਤਰਾਜ ਵਾਲਾ ਪਿੰਡ ਆ ਬਾਈ ਦਾ। ਕਿੰਨੇ ਲੈ ਕੇ ਆਉਣਾ ਅੱਜ?
ਇਹ ਆਪਣੇ 15 ਸੀ ਵੀਰੇ ਯਾਰ।
15 ਸੀ, ਵਿਕਿਆ ਵਿੱਚ?
ਹਾਂ, ਦੋ ਚਾਰ ਵਿਕ ਗਏ।
ਚਾਰ ਵਿਕ ਗਏ। ਆਵਾਜ਼ ਮਿਊਟ ਕਰਨਾ ਪੈਂਦਾ ਹੁੰਦਾ ਨਾ। ਉਹ ਦਿਖਾਉਣਾ ਤੁਹਾਨੂੰ ਜੇ ਨੈਟਵਰਕ ਆਊ ਉੱਥੇ। ਥੋੜੀ ਨੈਟਵਰਕ ਦੀ ਪ੍ਰੋਬਲਮ ਆ। ਓਕੇ ਵੀਰੇ, ਧੰਨਵਾਦ ਜਿਹੜੇ ਜਿਹੜੇ ਲਾਈਵ ਨਾਲ ਜੁੜਦੇ ਰਹੇ ਨੇ। ਸਵਾਦ ਜਿਹਾ ਆਉਂਦਾ, ਫਰਕ ਆਉਂਦਾ, ਇੱਥੇ ਨੈਟਵਰਕ ਦੀ ਬੜੀ ਪ੍ਰੋਬਲਮ ਆਉਂਦੀ ਹੈ।
ਆਹ ਦੇਣੇ ਵਾ।
ਓਕੇ ਵੀਰੇ, ਧੰਨਵਾਦ ਚੈਨਲ ਤੇ ਆਏ ਨੇ। ਲਾਈਵ ਆਪਾਂ ਲੱਗਿਆ ਬੰਦ ਕਰਨ, ਹੁਣ ਵੀਡੀਓ ਬਣਾਉਣਾ ਇੱਕ ਅੱਧੀ ਯਾਰ। ਓਕੇ ਵੀਰੇ, thank you. Live ਤਾਂ ਹੋਰ ਵੀ ਲੰਬਾ ਕਰ, ਚਾਹੇ 2 ਘੰਟੇ ਦਾ ਲੱਗਾਂਗੇ, ਪਰ ਆਵਾਜ਼ ਦੀ ਪ੍ਰੋਬਲਮ ਆ। ਲਾਈਵ ਲਾਉਣਾ ਪੈਂਦਾ, ਫਿਰ ਨੋਟੀਫਿਕੇਸ਼ਨ ਆ ਜੇ ਨਹੀਂ ਲਾਈਵ ਲਾਉਂਦੇ। ਇੱਕ ਆਹ ਖੜਾ ਬੱਚੀ, ਤੁਹਾਨੂੰ ਇਹ ਵੀ ਦਿਖਾ ਦਿੰਦੇ।